ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਡੇਰਾ ਇੱਕ ਸੌ ਅੱਠ ਸੰਤ ਬਾਬਾ ਹੰਸਰਾਜ ਜੀ ਸ੍ਰੀ ਗੁਰੂ ਰਵਿਦਾਸ ਤੀਰਥ ਅਸਥਾਨ ਡੇਰਾ ਸੱਚਖੰਡ ਪੰਡਵਾ ਫਗਵਾੜਾ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਆਗਮਨ ਦਿਵਸ ਤੇ ਸਾਲਾਨਾ ਮਾਘੀ ਜੋੜ ਮੇਲਾ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਡੇਰੇ ਦੇ ਗੱਦੀ ਨਸ਼ੀਨ ਇੱਕ ਸੌ ਅੱਠ ਸੰਤ ਬਾਬਾ ਮਹਿੰਦਰਪਾਲ ਜੀ ਦੀ ਅਗਵਾਈ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਇੱਕੀ ਜਨਵਰੀ ਦਿਨ ਐਤਵਾਰ ਨੂੰ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਬਾਰਾਂ ਜਨਵਰੀ ਤੋਂ ਲਗਾਤਾਰ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਲੜੀ ਆਰੰਭ ਹੋਈ ਸੀ, ਜਿਨ੍ਹਾਂ ਦੇ ਭੋਗ ਪਾਏ ਗਏ, ਜਦਕਿ ਮੁੜ ਤੋਂ ਗਿਆਰਾਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਆਰੰਭ ਹੋਏ, ਜਿਨ੍ਹਾਂ ਦੇ ਭੋਗ ਇੱਕੀ ਜਨਵਰੀ ਨੂੰ ਪਾਏ ਜਾਣਗੇ। ਉਪਰੰਤ ਖੁੱਲੇ ਪੰਡਾਲ ਵੀ ਦੂਰ ਦੁਰਾਡੇ ਤੋਂ ਸੰਤ ਮਹਾਂਪੁਰਸ਼ ਪਹੁੰਚ ਕੇ ਕਥਾ ਤੇ ਕੀਰਤਨ ਕਰਨਗੇ।
ਆਪੇ ਹਰ ਇੱਕ ਹੈ ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਸਤਿਗੁਰੂ ਜੀ ਕਹਿੰਦੇ ਨੇ, ਜਿਹੜੇ ਪਰਮਪਿਤਾ ਪਰਮਾਤਮਾ ਨੇ ਜੋਤਾਂ, ਮੈਂ ਉਹਨਾਂ ਦੇ ਚਰਨ ਪਰਸਦਾ ਹਾਂ। ਸਤਿਗੁਰੂ ਬਾਬਾ ਹੰਸਾ ਜੀ ਅਮਰ ਹੈ, ਜਿੰਦੇ ਹੈ। ਇਹ ਸੰਤ ਸਾਰੇ ਜਿੰਦੇ ਆ, ਜਿੰਨੇ ਸਾਰੇ ਆ। ਜੇ ਕਹੀਏ ਬਾਬਾ ਹੰਸਰਾਜ ਤਾਂ ਹੈ ਨਹੀਂ, ਜਿੰਦੇ ਕਿੱਦਾਂ? ਤੇ ਰਵਿਦਾਸ ਮਹਾਰਾਜ ਕਿਹੜਾ ਹੁਣ ਹੈਗਾ ਆ? ਤੇ ਨਾਨਕ ਦੇਵ ਹੈਗਾ ਆ? ਜਿੰਨੇ ਆ ਕਿੱਥੇ ਚਲੇ ਗਏ ਸਦੀਆਂ ਦੇ ਬਈ? ਇਹ ਅਮਰ ਹੈ, ਇਹ ਸ਼ਕਤੀ ਹੈ, ਇਹ ਸ਼ਬਦਾਂ ਰੂਪੀ ਅਵਤਾਰ ਹੈ।
ਇਸ ਮੌਕੇ ਸੰਤ ਮਹਿੰਦਰਪਾਲ ਜੀ ਨੇ ਸਮੂਹ ਸੰਗਤਾਂ ਨੂੰ ਇਹਨਾਂ ਸਮਾਗਮਾਂ ਵਿੱਚ ਪਹੁੰਚ ਕੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ।
ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਤਿਗੁਰੂ ਰਵਿਦਾਸ ਜਗਤਗੁਰੂ ਮਹਾਰਾਜ ਦਾ, ਜੋ ਇੱਕ ਪੰਜਾਬ ਦੇ ਵਿੱਚ ਧੰਨ ਧੰਨ ਸੰਤ ਬਾਬਾ ਹੰਸ ਨੇ ਬੜੀ ਕਿਰਪਾ ਕਰਕੇ ਸੰਗਤਾਂ ਦੀ ਸਹਿਯੋਗ ਦੇ ਨਾਲ ਇੱਕ ਸੁੰਦਰ ਸਰੋਵਰ ਤੀਰਥ ਬਣਾਇਆ, ਜਿੱਥੇ ਗੁਰੂ ਰਵਿਦਾਸ ਮਾਘੀ ਜੋੜ ਮੇਲਾ ਵੀਹਵਾਂ ਮਨਾਉਣ ਦੀ ਖੁਸ਼ੀ ਅੰਦਰ ਬਾਰਾਂ ਤਰੀਕ ਤੋਂ ਤੇ ਬਾਬਾ ਹੰਸਰਾਜ ਜੀ ਮਹਾਰਾਜ ਦਾ ਬਾਹਠਵਾਂ ਆਗਮਨ ਦਿਵਸ ਮਨਾਉਣ ਦੀ ਖੁਸ਼ੀ ਅੰਦਰ ਇਹ ਦੋਏ ਬਾਰਾਂ ਤਰੀਕ ਤੋਂ ਲੜੀ ਜਿਹੜੀ ਚੱਲਦੀ ਆ ਰਹੀ ਆ, ਬਾਰਾਂ ਤੋਂ ਚੌਦਾਂ, ਚੌਦਾਂ ਤੋਂ ਸੋਲਾਂ, ਸੋਲਾਂ ਤੋਂ ਅਠਾਰਾਂ, ਅਠਾਰਾਂ ਤੋਂ ਵੀਹ, ਸਤਾਰਾਂ ਤੋਂ ਰੱਖੇ ਸੀ ਗਿਆਰਾਂ ਅਖੰਡ ਪਾਠ ਸਾਹਿਬ, ਸਤਾਰਾਂ ਤੋਂ ਉੱਨੀ, ਉੱਨੀ ਤੋਂ ਇੱਕੀ, ਇੱਕੀ ਤਰੀਕ ਦਾ ਜੋ ਸਮਾਗਮ ਹੈ, ਦਾਸ ਹੱਥ ਜੋੜ ਕਰ ਬੇਨਤੀ ਕਰਦਾ ਹੈ, ਬੇਅੰਤ ਸੰਗਤਾਂ ਨਗਰ ਦੀਆਂ ਦਰਸ਼ਨ ਦਿੰਦੀਆਂ ਨੇ। ਮੈਂ ਕੁਰਬਾਨ ਜਾਨਾ, ਬੀਬੀਆਂ ਭੈਣਾਂ ਦੇ ਚਰਨਾਂ 'ਚ ਬੇਨਤੀ ਹੈ ਜੋ ਇੰਨਾ ਵਧੀਆ ਸੇਵਾ ਕਰ ਰਹੀਆਂ, ਪਾਠੀ ਸਿੰਘ ਬੜੇ ਪਿਆਰ ਸਤਿਕਾਰ ਦੇ ਨਾਲ ਜਾਪ ਕਰਦੇ ਨੇ। ਸਾਧ ਸੰਗਤ ਜੀਓ, ਰਾਤ ਦੇ ਦੀਵਾਨ ਵੀਹ ਤਰੀਕ ਦੇ ਵੀਹ ਤਰੀਕ ਨੂੰ ਨਿਸ਼ਾਨ ਸਾਹਿਬ ਚੋਲਾ ਚੜਾਇਆ ਜਾਣਾ ਹੈ ਤੇ ਪਿਤਾ ਜੀ ਮਾਤਾ ਜੀ ਦਾ ਵੀ ਜਨਮ ਦਿਨ ਤੇ ਦਾਸਾਂ ਦਾ ਵੀ ਉਦੋਂ ਨੂੰ ਮਨਾਇਆ ਜਾਣਾ, ਉਹ ਕੱਲ੍ਹ ਨੂੰ। ਤੇ ਇੱਕੀ ਤਰੀਕ ਨੂੰ ਸੰਗਤਾਂ ਨੂੰ ਬੇਨਤੀ ਹੱਥ ਜੋੜ ਕਰਕੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਹੈ। ਸਤਿਗੁਰੂ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਜਾਪ ਅੱਜ ਗਿਆਰਾਂ ਅਖੰਡ ਪਾਠ ਦੇ ਭੋਗ ਪਏ, ਗਿਆਰਾਂ ਹੁਣ ਹੋਰ ਆਰੰਭ ਹੋਣ ਲੱਗੇ ਆ। ਸਾਧ ਸੰਗਤ ਜੀ, ਦਾਸ ਹੱਥ ਜੋੜ ਕਰ ਬੇਨਤੀ ਕਰਦਾ ਹੈ, ਤੁਹਾਡੇ ਸਹਿਯੋਗ ਨਾਲ ਸਾਰਾ ਕੁਝ ਹੁੰਦਾ ਹੈ। ਇੱਕੀ ਤਰੀਕ ਇੱਕੀ ਜਨਵਰੀ ਦਿਨ ਐਤਵਾਰ ਹੈ, ਸਮੇਂ ਸਿਰ ਸੰਗਤਾਂ ਪਹੁੰਚਣ ਕਿਉਂ ਤੇ ਗੁਰਬਾਣੀ ਦਾ ਆਨੰਦ ਮਾਣਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।